ਆਓ ਦਿਖਾਓ ਜੀ, ਮੈਂ ਤੁਹਾਨੂੰ ਇੱਕ ਗਾਂ ਦਿਖਾਉਂਦਾ ਆ। ਗਾਂ ਨਹਿਰ ਦੇ ਵਿੱਚ ਡਿੱਗੀ ਹੋਈ ਆ ਤੇ ਕੱਢਣੇ ਵਾਲਾ ਕੋਈ ਵੀ ਨਹੀਂ ਹੈਗਾ ਉਹਨੂੰ। ਨਾ ਇੱਧਰ ਦੁਨੀਆ ਚੱਲਦੀ ਹੈ, ਨਾ ਕੁਛ।
ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਪਤਾ ਨਹੀਂ ਕਿੱਧਰੋਂ ਡਿੱਗੀ ਇਹ, ਇਹਦੀ ਨਿਕਲਣ ਦੀ ਵੀ ਸੰਭਾਵਨਾ ਨਹੀਂ ਹੈਗੀ ਹੈ। ਆਹ ਹੈਗਾ ਮੰਨਣਾ ਹਾਨਾ ਪਿੰਡ ਨਹਿਰ ਤੇ, ਤੇ ਆਹ ਹੈਗਾ ਜੀ ਜਗ੍ਹਾ ਗੁਰਦੁਆਰੇ ਦੀ। ਤੇ ਆਹ ਦੇਖੋ ਜੀ, ਨਹਿਰ ਤੇ ਡਿੱਗੀ ਉਹ। ਆਹ ਦੇਖੋ ਜੀ, ਨਹਿਰ ਤੇ ਡਿੱਗੀ ਹੋਈ ਆ ਗਾਂ। ਦੇਖੋ ਜੀ, ਗਾਂ ਵਿਚਾਰੀ ਨਹਿਰ ਤੇ ਡਿੱਗੀ ਹੋਈ, ਨਾ ਖਾਣ ਪੀਣ ਦਾ ਨਾ ਕੁਛ ਇੱਥੇ। ਉਹ ਕੋਈ ਜਗ੍ਹਾ ਹੀ ਨਹੀਂ ਹੈਗੀ ਨਿਕਲਣੇ ਦੀ। ਸਾਰੀ ਸਰਕਾਰ ਨੇ ਇੱਦਾਂ ਦੀ ਜਗ੍ਹਾ ਬਣਾਤੀ, ਰੋਡ ਬਣਾਤਾ। ਆਹ ਦੇਖੋ, ਪੱਕੀ ਜਗ੍ਹਾ ਆ। ਕੱਚੀ ਹੁੰਦੀ ਤਾਂ ਨਿਕਲ ਵੀ ਜਾਂਦੀ ਗਾਂ, ਲੇਕਿਨ ਪੱਕੀ ਥਾਂ ਆ, ਨਿਕਲਣ ਦੀ ਸੰਭਾਵਨਾ ਨਹੀਂ ਹੈਗੀ ਆ। ਹੁਣ ਕੀ ਕਰੀਏ? ਨਾ ਇੱਥੇ ਕੋਈ ਬੰਦਾ ਹੈਗਾ ਨਾ ਕੁਛ। ਆਹ ਦੇਖੋ, ਰੋਡ ਵੀ ਸੁੰਨਸਾਨ ਹੈਗਾ ਆ, ਤੁਰਦਾ ਨਹੀਂ ਹੈ, ਕੋਈ ਵੀ ਨਹੀਂ ਆਉਂਦਾ ਹੈਗਾ ਇੱਧਰੋਂ। ਸਵੇਰੇ ਸਵੇਰੇ ਟਾਈਮ ਹੋਇਆ ਆ, ਛੇ ਸੱਤ ਵਜੇ ਦਾ ਟਾਈਮ ਹੋਇਆ ਆ। ਦੇਖੋ, ਇੱਧਰ ਵੀ ਨਹੀਂ ਹੈਗੀ ਦੁਨੀਆ ਵਿਚਾਰੀ। ਕੀ ਕਰੀਏ ਇਹਦਾ? ਬਗੈਰ ਖਾਣੇ ਪੀਣੇ ਤੋਂ ਬੈਠੀ ਹੈ ਵਿਚਾਰੀ ਗਾਂ, ਤੇ ਕੋਈ ਹੈਲਪ ਕਰਨ ਵਾਲਾ ਵੀ ਨਹੀਂ ਹੈਗਾ ਇਹਨੂੰ। ਦੁਨੀਆ ਦੇਖ ਦੇਖ ਕੇ ਚੱਲ ਜਾਂਦੀ। ਹੁਣ ਤਿੰਨ ਮੁੰਡੇ ਆਏ ਸੀਗੇ, ਦੇਖ ਕੇ ਚੱਲ ਗਏ। ਜਿਹੜਾ ਵੀ ਆਂਦਾ ਦੇਖ ਕੇ ਜਾਂਦਾ ਆ। ਹੁਣ ਦੇਖੋ, ਕੋਈ ਭਰਾ ਟਰੈਕਟਰ ਵਾਲਾ ਹੋਇਆ ਤਾਂ ਕੱਢੂੰਗਾ ਰੱਸਾ ਰੁੱਸਾ ਲਿਆ ਕੇ, ਨਹੀਂ ਤਾਂ ਔਖਾ ਹੀ ਹੈ ਗਾਂ ਦਾ। ਕੀ ਕਰ ਸਕਦੇ ਆ? ਕੋਈ ਬੰਦਾ ਹੁੰਦਾ ਨਾਲ ਤੇ ਹੈਲਪ ਕਰਾ ਵੀ ਦਿੰਦੇ, ਕਢਾ ਵੀ ਦਿੰਦੇ, ਲੇਕਿਨ ਹੁਣ ਮੁਸ਼ਕਿਲ ਹੈ ਜੀ। ਕੱਚੀ ਕੋਈ ਥਾਂ ਵੀ ਨਹੀਂ ਹੈਗਾ ਜਿਹੜਾ ਆਪਾਂ ਕੱਢ ਦਈਏ। ਠੀਕ ਹੈ ਜੀ। ਹਾਂਜੀ, ਗਾਂ ਦੇ ਬੈ- ਗਾਂ ਦੇ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਕਰਨਾ ਚਾਹੀਦਾ ਹੈ। ਲੋਕੀ ਦੇਖ ਦੇਖ ਕੇ ਜਾਈ ਜਾਂਦੇ ਆ। ਠੀਕ ਹੈ ਜੀ।